ਆਹ ਦੇਖੋ ਯਾਰ, ਕਿੰਨੀ ਮਾੜੀ ਗੱਲ ਆ। ਇਹ ਸਰਕਾਰ, ਪੁਲਿਸ ਦੇਖੋ ਯਾਰ, ਬਹੁਤ ਮਾੜਾ ਕੰਮ ਕਰ ਰਹੀ ਆ। ਲੋਕ ਹੜ੍ਹ ਪੀੜਤਾਂ ਦੀ ਲਈ ਸੇਵਾ ਕਰਨ ਜਾਂਦੇ ਆ ਤੇ ਇਹ ਦੇਖੋ ਕਿੱਦਾਂ ਨਾਕੇ ਲਾ ਲਾ ਕੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆ। ਸਮਾਂ ਦੀ ਇਹਨਾਂ ਨੂੰ ਸਾਥ ਦੇਣਾ ਚਾਹੀਦਾ ਗਾ। ਤੇ ਇਸੇ ਕਰਕੇ ਕਿਹਾ ਜਾਂਦਾ ਗਾ ਵੀ ਇਹ ਸਰਕਾਰ ਦੇ ਕਾਰਨਾਮਿਆਂ ਕਰਕੇ ਹੀ ਆ ਵੀ ਜੋ ਹੜ੍ਹਾਂ ਦਾ ਕੰਮ ਆ, ਨਸ਼ਿਆਂ ਦਾ ਕੰਮ, ਕਿਉਂਕਿ ਇੱਥੋਂ ਹੀ ਪਤਾ ਲੱਗਦਾ ਗਾ ਵੀ ਇਹ ਜਦੋਂ ਇਹ ਨਾਕੇਬੰਦੀ, ਰੋਕਾਂ ਲਾਉਂਦੇ ਆ, ਸਰਕਾਰਾਂ ਦੇ ਕਹਿਣ 'ਤੇ ਲਾਉਂਦੇ ਆ ਨਾ, ਜਦੋਂ ਮਤਲਬ ਕਿ ਅਗਾਂਹ ਤੋਂ ਆਰਡਰ ਮਿਲਦਾ ਹੈਗਾ ਗਾ। ਜੇ ਆਰਡਰ ਮਿਲਦਾ ਹੈਗਾ ਤਾਂ ਕਰਕੇ ਇਹ ਨਾਕੇ ਲਾਏ ਜਾਂਦੇ ਆ। ਇਸੇ ਕਰਕੇ ਇਹਨਾਂ ਨੇ ਸਹੁੰ ਪਾਈ ਹੈਗੀ ਆ, ਪਰਮਾਤਮਾ ਮੂਹਰੇ ਸਹੁੰ ਖਾਧੀ ਹੈ ਨਾ ਵੀ ਅਸੀਂ ਰਕਸ਼ਾ ਕਰਾਂਗੇ, ਦੁਨੀਆ ਦੀ ਰਕਸ਼ਾ ਕਰਾਂਗੇ। ਤੇ ਦੁਨੀਆ ਦੀ ਫਿਰ ਰਕਸ਼ਾ ਕਰੋ ਨਾ, ਸਾਥ ਦਿਓ। ਹੁਣ ਹੜ੍ਹ ਪੀੜਤਾਂ ਦੇ ਨਾਲ ਲੋਕ ਕਿੰਨਾ ਤਬਾਹ ਹੋ ਗਏ, ਜ਼ਮੀਨਾਂ, ਕਿੰਨੇ ਘਰ ਬਰਬਾਦ ਹੋ ਗਏ, ਹੈ ਨਾ? ਉਹਨਾਂ ਦਾ ਸਾਥ ਦਿਓ ਨਾ। ਤੁਸੀਂ ਸਰਕਾਰਾਂ ਦੇ ਪਿੱਛੇ ਲੱਗ ਕੇ ਕਾਹਤੋਂ ਨਾਕਾਬੰਦੀ ਕਰਦੇ ਆ? ਕੁਝ ਸਮਝੋ, ਸੋਚੋ, ਠੀਕ ਹੈ ਨਾ? ਬਹੁਤ ਪੁਲਿਸ ਵਾਲੇ ਐਵੇਂ ਦੇ ਹੈਗੇ ਆ ਜੋ ਕਿ ਸਰਕਾਰਾਂ ਦੇ ਪਿੱਛੇ ਘੱਟ ਲੱਗਦੇ ਆ ਤੇ ਆਪਦੀ ਜ਼ਮੀਰ ਨੂੰ ਜਮਾ ਕੇ ਰੱਖਿਆ ਹੈਗਾ ਗਾ। ਇਸੇ ਕਰਕੇ ਆਪਦੀ ਜ਼ਮੀਰ ਨੂੰ ਜਗਾਉਣ ਦੀ ਕੋਸ਼ਿਸ਼ ਕਰੋ, ਜੋ ਕਿ ਦੇਸ਼ ਦੇ ਕੰਮ ਆ ਸਕੇ। ਇਹ ਵਰਦੀ ਦਾ ਤਾਂ ਹੀ ਫਾਇਦਾ ਗਾ, ਵਰਦੀ ਪਾਉਣ ਦਾ ਤਾਂ ਹੀ ਫਾਇਦਾ ਗਾ। ਇਹ ਸਰਕਾਰਾਂ ਤਾਂ ਦੋਗਲੀਆਂ ਹੁੰਦੀਆਂ, ਆਪਦੀ ਸਿਆਸਤ ਦੇ ਵਿੱਚ ਸਭ ਨੂੰ ਫਸਾਉਂਦੀਆਂ। ਤੇ ਤੁਸੀਂ ਕੁਝ ਸੋਚੋ, ਸਮਝੋ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।